ਮੇਰੇ ਵੇਹੜੇ ਦੀਏ ਨੀ ਖਜੂਰੇ ਨੀ ਚਾਰੇ ਕੁੰਟਾਂ ਮੱਲ ਲਈਆਂ। ਮੇਰੇ ਵੇਹੜੇ ਦੀਏ ਨੀ ਖਜੂਰੇ ਨੀ ਚਾਰੇ ਕੁੰਟਾਂ ਮੱਲ ਲਈਆਂ। ਮੇਰੇ ਸਹੁਰੇ ਨੇ ਮਾਰੇ ਮੰਦੇ ਬੋਲ, ਮੈਂ ਡੱਬੀ ਵਿੱਚ ਸਾਂਭ ਰੱਖਾਂ। ਮੇਰੇ ਸਹੁਰੇ ਨੇ ਮਾਰੇ ਮੰਦੇ ਬੋਲ, ਮੈਂ ਡੱਬੀ ਵਿੱਚ ਸਾਂਭ ਰੱਖਾਂ। ਮੇਰੇ ਪਿਤਾ ਜੀ ਆਵਣ ਮੇਰੇ ਕੋਲ, ਮੈਂ ਸਾਰੇ ਦੁੱਖ ਫੋਲ ਛੱਡਾਂ। ਮੇਰੇ ਪਿਤਾ ਜੀ ਆਵਣ ਮੇਰੇ ਕੋਲ, ਮੈਂ ਸਾਰੇ ਦੁੱਖ ਫੋਲ ਛੱਡਾਂ। ਮੇਰੇ ਵੇਹੜੇ ਦੀਏ ਨੀ ਖਜੂਰੇ ਨੀ ਚਾਰੇ ਕੁੰਟਾਂ ਮੱਲ ਲਈਆਂ। ਮੇਰੀ ਸੱਸੂ ਨੇ ਮਾਰੇ ਮੰਦੇ ਬੋਲ, ਮੈਂ ਡੱਬੀ ਵਿੱਚ ਸਾਂਭ ਰੱਖਾਂ। ਮੇਰੀ ਸੱਸੂ ਨੇ ਮਾਰੇ ਮੰਦੇ ਬੋਲ, ਮੈਂ ਡੱਬੀ ਵਿੱਚ ਸਾਂਭ ਰੱਖਾਂ। ਮੇਰੀ ਮਾਤਾ ਜੀ ਆਵਣ ਮੇਰੇ ਕੋਲ, ਮੈਂ ਸਾਰੇ ਦੁੱਖ ਫੋਲ ਛੱਡਾਂ। ਮੇਰੇ ਮਾਤਾ ਜੀ ਆਵਣ ਮੇਰੇ ਕੋਲ, ਮੈਂ ਸਾਰੇ ਦੁੱਖ ਫੋਲ ਛੱਡਾਂ। ਮੇਰੇ ਵੇਹੜੇ ਦੀਏ ਨੀ ਖਜੂਰੇ ਨੀ ਚਾਰੇ ਕੁੰਟਾਂ ਮੱਲ ਲਈਆਂ। ਮੇਰੇ ਵੇਹੜੇ ਦੀਏ ਨੀ ਖਜੂਰੇ ਨੀ ਚਾਰੇ ਕੁੰਟਾਂ ਮੱਲ ਲਈਆਂ। ਮੇਰੇ ਜੇਠ ਨੇ ਮਾਰੇ ਮੰਦੇ ਬੋਲ, ਮੈਂ ਡੱਬੀ ਵਿੱਚ ਸਾਂਭ ਰੱਖਾਂ। ਮੇਰੇ ਵੀਰਾ ਜੀ ਆਵਣ ਮੇਰੇ ਕੋਲ, ਮੈਂ ਸਾਰੇ ਦੁੱਖ ਫੋਲ ਛੱਡਾਂ। ਮੇਰੇ ਵੇਹੜੇ ਦੀਏ ਨੀ ਖਜੂਰੇ ਨੀ ਚਾਰੇ ਕੁੰਟਾਂ ਮੱਲ ਲਈਆਂ। ਮੇਰੀ ਜਠਾਣੀ ਨੇ ਮਾਰੇ ਮੰਦੇ ਬੋਲ, ਮੈਂ ਡੱਬੀ ਵਿੱਚ ਸਾਂਭ ਰੱਖਾਂ। ਮੇਰੀ ਭਾਬੋ ਜੀ ਆਵਣ ਮੇਰੇ ਕੋਲ, ਮੈਂ ਸਾਰੇ ਦੁੱਖ ਫੋਲ ਛੱਡਾਂ। ਮੇਰੇ ਵੇਹੜੇ ਦੀਏ ਨੀ ਖਜੂਰੇ ਨੀ ਚਾਰੇ ਕੁੰਟਾਂ ਮੱਲ ਲਈਆਂ। ਮੇਰੇ ਨੰਦੋਈਏ ਨੇ ਮਾਰੇ ਮੰਦੇ ਬੋਲ, ਮੈਂ ਡੱਬੀ ਵਿੱਚ ਸਾਂਭ ਰੱਖਾਂ। ਮੇਰੇ ਜੀਜਾ ਜੀ ਆਵਣ ਮੇਰੇ ਕੋਲ, ਮੈਂ ਸਾਰੇ ਦੁੱਖ ਫੋਲ ਛੱਡਾਂ। ਮੇਰੇ ਵੇਹੜੇ ਦੀਏ ਨੀ ਖਜੂਰੇ ਨੀ ਚਾਰੇ ਕੁੰਟਾਂ ਮੱਲ ਲਈਆਂ। ਮੇਰੀ ਨਨਾਣ ਨੇ ਮਾਰੇ ਇਹ ਬੋਲ, ਮੈਂ ਡੱਬੀ ਵਿੱਚ ਸਾਂਭ ਰੱਖਾਂ। ਮੇਰੀ ਭੈਣਾਂ ਜੀ ਆਵਣ ਮੇਰੇ ਕੋਲ, ਮੈਂ ਸਾਰੇ ਦੁੱਖ ਫੋਲ ਛੱਡਾਂ। ਮੇਰੇ ਵੇਹੜੇ ਦੀਏ ਨੀ ਖਜੂਰੇ ਨੀ ਚਾਰੇ ਕੁੰਟਾਂ ਮੱਲ ਲਈਆਂ।